ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਇੱਕ ਪਾਸੇ ਹੜ੍ਹਾਂ ਦੇ ਪਾਣੀ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚੀ ਹੋਈ ਹੈ। ਖਾਸ ਕਰਕੇ ਪੰਜਾਬ ਦੇ 8 ਜ਼ਿਲ੍ਹੇ ਹੜ੍ਹਾਂ ਦੇ ਪਾਣੀ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ। ਸੂਤਰਾਂ ਦੀ ਜੇ ਮੰਨੀਏ ਤਾਂ ਲਗਭਗ ਇਹਨਾਂ 8 ਜ਼ਿਲ੍ਹਿਆਂ ਦੀ 2 ਲੱਖ ਏਕੜ ਝੋਨੇ ਦੀ ਫਸਲ ਜਿਹੜੀ ਹੈ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ। ਹਾਲੇ ਵੀ 200 ਘਰ ਇਹਨਾਂ ਅੱਠਾਂ ਜ਼ਿਲ੍ਹਿਆਂ ਦੇ ਵਿੱਚ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੇ ਹੋਏ ਹਨ। ਤੇ ਕੀ ਪੰਜਾਬ ਸਰਕਾਰ ਰਾਹਤ ਦੇ ਨਾਮ ਤੇ ਢੋਂਗ ਕਰ ਰਹੀ ਹੈ? ਆਖਰਕਾਰ ਕਿਉਂ ਖਿਲਵਾੜ ਕੀਤਾ ਜਾ ਰਿਹਾ ਹੈ? ਜੇਕਰ ਕੋਈ ਇਹਨਾਂ ਨੂੰ ਪੱਤਰਕਾਰ ਪੁੱਛਦਾ ਹੈ, ਇਹ ਕਹਿੰਦੇ ਹੋ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਬੰਦੇ ਹੋ, ਤੁਸੀਂ PTC channel ਤੇ ਕੰਮ ਕਰਦੇ ਹੋ। ਚਾਹੇ ਉਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਉਹ ਸੰਤ ਬਲਬੀਰ ਸਿੰਘ ਸੀਚੇਵਾਲ ਹੋਣ। ਸੰਤ ਬਲਬੀਰ ਸਿੰਘ ਸੀਚੇਵਾਲ ਹੋਣਾਂ ਵੱਲੋਂ ਕੱਲ੍ਹ ਸਵਾਲ ਪੁੱਛੇ ਗਏ, ਲੇਕਿਨ ਉਹਨਾਂ ਨੇ ਮਾਈਕ ਹੀ ਚਲਾ ਕੇ ਮਾਰਿਆ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਕਿਹਾ ਕਰਦੇ ਸੀ ਜਦੋਂ ਸੱਤਾ ਦੇ ਵਿੱਚ ਨਹੀਂ ਸਨ ਕਿ ਮੁਰਗੀ ਉੱਤੇ, ਬੱਕਰੀ ਉੱਤੇ, ਕੁੱਤੇ ਉੱਤੇ, ਯਾਨੀ ਕਿ ਕਿਸਾਨ ਦੀ ਕਿਸੇ ਵੀ ਚੀਜ਼ ਦਾ ਨੁਕਸਾਨ ਹੋਵੇਗਾ, ਪ੍ਰੋਪਰ ਮੁਆਵਜ਼ਾ ਦਿੱਤਾ ਜਾਵੇਗਾ। ਲੇਕਿਨ ਮੁਆਵਜ਼ਾ ਦੇਣਾ ਤਾਂ ਬੜੀ ਦੂਰ ਦੀ ਗੱਲ, ਇੱਥੇ ਰਾਹਤ ਦੇ ਨਾਮ ਤੇ ਢੋਂਗ ਕੀਤਾ ਜਾ ਰਿਹਾ ਹੈ। ਪੰਜਾਬ ਦੇ ਲੋਕ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਸਰਕਾਰ ਦੇ ਮੰਤਰੀਆਂ ਅਤੇ ਵਿਧਾਇਕਾਂ ਤੋਂ ਪੂਰੀ ਤਰ੍ਹਾਂ ਜਿਹੜੇ ਅੱਕ ਚੁੱਕੇ ਨੇ। ਇਹ ਆਉਂਦੇ ਨੇ, ਇਹਨਾਂ ਦੇ ਨਾਲ ਚਾਰ ਚਾਰ ਕੈਮਰਿਆਂ ਵਾਲੇ ਹੁੰਦੇ ਨੇ, ਇਹ ਰੀਲਾਂ ਬਣਾਉਣ ਆਉਂਦੇ ਨੇ। ਅਸੀਂ ਉਹਨਾਂ ਵਿਧਾਇਕਾਂ ਅਤੇ ਮੰਤਰੀਆਂ ਦੀ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਨੇ, ਚਾਹੇ ਕੋਈ ਸਮਾਜ ਸੇਵੀ ਨੇ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਜਿਨ੍ਹਾਂ ਵੱਲੋਂ ਰੀਲਾਂ ਨਹੀਂ ਬਣਾਈਆਂ ਜਾ ਰਹੀਆਂ, ਉਹ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਹੇ ਨੇ। ਚਾਹੇ ਪਸ਼ੂਆਂ ਨੂੰ ਚਾਰਾ ਹੋਵੇ, ਚਾਹੇ ਹੜ੍ਹਾਂ ਦੇ ਪ੍ਰਭਾਵਿਤ ਲੋਕਾਂ ਦੇ ਖਾਣ ਪੀਣ ਦਾ ਸਮਾਨ ਹੋਵੇ, ਚਾਹੇ ਦਵਾਈਆਂ ਦਾ ਹੋਵੇ, ਚਾਹੇ ਦੁੱਧ ਹੋਵੇ, ਚਾਹੇ ਸਬਜ਼ੀਆਂ ਹੋਣ। ਲੇਕਿਨ ਕੁਝ ਮੰਤਰੀ ਅਤੇ ਵਿਧਾਇਕਾਂ ਵੱਲੋਂ ਰੀਲਾਂ ਬਣਾ ਕੇ ਵੱਡੇ ਪੱਧਰ ਉੱਤੇ ਢੋਂਗ ਕੀਤਾ ਜਾ ਰਿਹਾ ਹੈ। ਭਾਈ, ਜੇਕਰ ਤੁਸੀਂ ਰੀਲਾਂ ਬਣਾਉਣੀਆਂ ਨੇ, ਜੇਕਰ ਤੁਸੀਂ ਆਪਣੇ ਨਾਲ 20-20 ਪੱਤਰਕਾਰ ਨਾਲ ਲੈ ਕੇ ਚੱਲਣੇ ਨੇ, ਤੇ ਤੁਸੀਂ ਆਪਣੇ ਘਰ ਬੈਠ ਜਾਓ। ਸਮਾਜ ਸੇਵੀਆਂ, ਵੱਖ-ਵੱਖ ਸੰਸਥਾਵਾਂ ਵੱਲੋਂ ਵੱਡੇ ਪੱਧਰ ਦੇ ਰਾਹਤ ਦੇ ਕਾਰਜ ਜਿਹੜੇ ਕੀਤੇ ਜਾ ਰਹੇ ਨੇ। ਲੇਕਿਨ ਇੱਕ ਖਬਰ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਅਤੇ ਪੰਜਾਬ ਦੀ ਬਿਊਰੋਕ੍ਰੇਸੀ, ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਅਸੀਂ ਸਾਰਾ ਕੁਝ ਮੁਹੱਈਆ ਕਰਵਾ ਰਹੇ ਹਾਂ, ਖਾਣ ਪੀਣ ਦਾ ਸਮਾਨ, ਪਸ਼ੂਆਂ ਨੂੰ ਚਾਰੇ ਦਾ ਸਮਾਨ, ਬੱਚਿਆਂ ਦੇ ਖਾਣ ਪੀਣ ਦਾ ਸਮਾਨ, ਸਬਜ਼ੀ ਦਾ, ਦੁੱਧ ਦਾ, ਰੋਟੀ ਦਾ, ਪਾਣੀ ਦਾ, ਦਵਾਈਆਂ ਦਾ, ਮੱਛਰਦਾਨੀਆਂ ਦਾ ਪ੍ਰਬੰਧ ਕੀਤਾ ਹੋਇਆ ਹੈ। ਲੇਕਿਨ ਇੱਕ ਤੁਹਾਨੂੰ ਅਸੀਂ ਵੀਡੀਓ ਨਸ਼ਰ ਕਰਾਂਗੇ ਤੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਕਿਸ ਤਰ੍ਹਾਂ ਰੀਲਾਂ ਬਣਾਉਣ ਦੇ ਚੱਕਰ ਵਿੱਚ ਮੰਤਰੀ, ਵਧਾਇਕ ਅਤੇ ਪੰਜਾਬ ਦੀ ਬਿਊਰੋਕ੍ਰੇਸੀ ਮਗਨ ਹੈ। ਉਹਨਾਂ ਵਾਸਤੇ ਹੜ੍ਹ ਇਸ ਕਰਕੇ ਆਏ ਨੇ ਕਿ ਉਹਨਾਂ ਨੇ ਰੀਲਾਂ ਬਣਾਉਣੀਆਂ ਨੇ ਅਤੇ ਸੋਸ਼ਲ ਮੀਡੀਆ ਉੱਤੇ ਪਾਉਣੀਆਂ ਨੇ। ਤੇ ਜਦੋਂ ਉਹਨਾਂ ਬੱਚਿਆਂ ਦੇ ਕੋਲੋਂ ਪੁੱਛਿਆ ਗਿਆ, ਜਦੋਂ ਉਹਨਾਂ ਲੋਕਾਂ ਦੇ ਕੋਲੋਂ ਪੁੱਛਿਆ ਗਿਆ, ਭਈ ਤੁਹਾਨੂੰ ਕੁਝ ਮਿਲਿਆ, ਤੁਸੀਂ ਕੁਝ ਖਾਧਾ? ਉਹ ਕਹਿੰਦੇ ਆਉਂਦੇ ਨੇ, ਫੋਟੋ ਕਰਾ ਕੇ ਚਲੇ ਜਾਂਦੇ ਨੇ ਤੇ ਉਹ ਜਿਹੜਾ ਸਮਾਨ ਸਾਨੂੰ ਦਿੰਦੇ ਨੇ ਉਹ ਫਿਰ ਦੁਬਾਰਾ ਵਾਪਸ ਲੈ ਲਿਆ ਜਾਂਦਾ ਹੈ, ਚਾਹੇ ਉਹ ਬਿਸਕੁਟ ਹੋਣ ਤੇ ਚਾਹੇ ਉਹ ਫਰੂਟ ਹੋਵੇ। ਤੇ ਜਿਹੜੇ ਇਹਨਾਂ ਨੇ ਰਾਹਤ ਦੇ ਕੇਂਦਰ ਬਣਾਏ ਹੋਏ ਨੇ, ਜਿਹੜੀਆਂ ਇਹਨਾਂ ਨੇ ਰਸੋਈਆਂ ਤਿਆਰ ਕੀਤੀਆਂ ਨੇ, ਉਹਨਾਂ ਨੂੰ ਮੋਟੇ-ਮੋਟੇ ਤਾਲੇ ਲੱਗੇ ਹੋਏ ਨੇ। ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਬਾਅਦ ਚ ਆਪਾਂ ਗੱਲਬਾਤ ਕਰਾਂਗੇ।
ਵਾਪਸ ਲੈ ਲੈਣੇ ਡੱਬੇ।
ਅੱਛਾ।
ਹਾਂ, ਫੜਾ ਕੇ ਫੋਟੋ ਕਰਾਉਣ ਤੋਂ ਬਾਅਦ ਵਾਪਸ ਲੈ ਲੈਣੇ ਡੱਬੇ ਤੇ ਫਿਰ ਵਾਪਸ ਐਂਬੂਲੈਂਸ 'ਚ ਰੱਖ ਕੇ ਲੈ ਗਿਆ ਸੀ। ਇਹ ਬਾਅਦ 'ਚ ਉਹਨਾਂ ਨੇ ਫੜਾਈ ਨਹੀਂ।
ਕੀ ਕਿਹਾ ਸੀ ਤੁਹਾਨੂੰ ਜਦੋਂ ਉਹਨਾਂ ਨੇ ਤੁਹਾਨੂੰ ਬਿਸਕੁਟ ਦੇ ਡੱਬੇ ਫੜਾਏ?
ਕਹਿੰਦੇ ਬਾਅਦ ਚ ਦੇਵਾਂਗੇ ਤੇ ਫਿਰ ਉਹਨਾਂ ਲੈ ਲਈ ਲਿਆ ਸੀ। ਫਿਰ ਉਹ ਗੱਡੀ 'ਚ ਰੱਖ ਕੇ ਲੈ ਗਿਆ ਉਹਦੇ ਨਾਲ। ਕੇਲੇ ਵੰਡਣ ਆਉਂਦੇ ਨੇ ਤੇ ਇੱਕ ਦਾ ਪਾਣੀ ਦਿੱਤੀ ਜਾਂਦੇ ਨੇ ਬਸ।
ਹੋਰ ਕੁਝ ਨਹੀਂ ਮਿਲਦਾ ਪਿਆ ਇੱਥੇ?
ਕੁਝ ਨਹੀਂ, ਜੇ ਖਾਣਾ ਮਿਲਦਾ ਤਾਂ ਉਹ ਵੀ ਮੁਲਾਜ਼ਮ ਖਾ ਜਾਂਦੇ ਨੇ, ਕੋਈ ਕੋਈ ਕਿਸੇ ਨੂੰ ਮਿਲ ਜਾਂਦਾ, ਕੋਈ ਰਹਿ ਵੀ ਜਾਂਦੇ ਨੇ।
ਇਹ ਤੇ ਪਿੰਡਾਂ ਵਾਲਿਆਂ ਨੂੰ ਬੱਸਾਂ ਗੱਡੀਆਂ ਤੇ ਲੈ ਤਾਂ ਆਉਂਦਾ ਨੇ, ਕਹਿੰਦੇ ਤੁਹਾਨੂੰ ਸਭ ਕੁਝ ਮਿਲੇਗਾ, ਪਰ ਨਾ ਇੱਥੇ ਇੱਕ ਦੋ ਦਿਨ ਜਦੋਂ ਤੱਕ ਭਗਵੰਤ ਮਾਨ ਦਾ ਆਉਣ ਦੀ ਉਮੀਦ ਹੈਗੀ ਆਵੇਗਾ, ਉਹ ਵੀ ਨਹੀਂ, ਉਦੋਂ ਤੱਕ ਤਾਂ ਰੋਟੀ ਪਾਣੀ ਮਿਲਦਾ ਰਿਹਾ। ਕੱਲ੍ਹ ਤੋਂ ਲੈ ਕੇ ਰੋਟੀ ਪਾਣੀ ਇੱਥੇ ਨਹੀਂ ਮਿਲ ਰਿਹਾ ਜੀ।
ਜੋ ਸਮਾਨ ਮਿਲਿਆ ਹੈ ਤੇ ਉਹ ਵੀ ਲੈ ਗਏ ਨੇ।
ਜੋ ਵੀ ਸਮਾਨ।
ਇੱਕ ਵਾਰੀ ਬੱਚਿਆਂ ਨੂੰ ਹੱਥ 'ਚ ਫੜਾ ਕੇ, ਕੋਈ ਖਾਣ ਪੀਣ ਜਿਵੇਂ ਚਿਪਸ ਜਾਂ ਬਿਸਕੁਟ ਹੈਗੇ ਸੀ ਤੇ ਉਹ ਵੀ ਉਹਨਾਂ ਨੇ ਡੱਬੇ ਇੱਕ ਵਾਰੀ ਬੱਚਿਆਂ ਦੇ ਹੱਥ 'ਚ ਫੜਾ ਦਿੱਤੇ ਨੇ ਤੇ ਬਾਅਦ 'ਚ ਸਾਰਾ ਸਮਾਨ ਐਂਬੂਲੈਂਸ 'ਚ ਪਾ ਕੇ ਵਾਪਸ ਲੈ ਗਏ ਨੇ।
ਅੱਛਾ, ਫੋਟੋ ਕਰਾ ਕੇ ਬਿਸਕੁਟ ਦੇ ਡੱਬੇ ਸਾਰੇ ਵਾਪਸ ਲੈ ਗਏ?
ਹਾਂ, ਕੋਈ ਸੈਂਡਵਿਚ ਸੀ, ਕੋਈ ਬਰਗਰ ਸੀ, ਬੱਚਿਆਂ ਵਾਸਤੇ ਆਇਆ ਸੀ ਨਾ, ਉਹ ਫੋਟੋ ਕਰਾ ਕੇ ਕੋਈ ਤਾਂ ਸਟਾਫ ਖਾ ਗਏ, ਬਾਕੀ ਜਿਹੜਾ ਬਚਿਆ ਉਹ ਸਾਰਾ ਵਾਪਸੀ ਲੈ ਗਿਆ। ਤੇ ਹੁਣ ਤੁਹਾਡੇ ਆਉਣ ਤੋਂ 5 ਮਿੰਟ ਪਹਿਲਾਂ ਪਾਣੀ ਦੀ ਗੱਡੀ ਆਈ ਹੈ, ਠੀਕ ਹੈ।
ਆ ਬੱਚਿਆਂ ਨੂੰ
ਪਾਣੀ ਸਾਡੇ ਕੋਲ ਅੱਗੇ ਬਹੁਤ ਪਿਆ, ਪਾਣੀ ਸਾਰੀ ਦਿਹਾੜੀ ਅਸੀਂ ਪੀ ਪੀ ਕੇ ਰਹਿਣਾ।
ਇਹ ਹੈ, ਇਹ ਦੱਸੀ ਜਾ ਰਹੀ ਹੈ। ਬੱਚੇ ਕਹਿੰਦੇ ਨੇ ਸਾਨੂੰ ਬਿਸਕੁਟ ਦਿੰਦੇ ਨੇ, ਸਾਨੂੰ ਬਰਗਰ ਦਿੰਦੇ ਨੇ, ਸਾਨੂੰ ਪੀਜ਼ੇ ਦਿੰਦੇ ਨੇ, ਸਾਨੂੰ ਕੇਲੇ ਦਿੰਦੇ ਨੇ, ਸਾਨੂੰ ਸੇਬ ਦਿੰਦੇ ਨੇ, ਸਿਰਫ ਫੋਟੋ ਕਰਾਉਣ ਵਾਸਤੇ। ਫੋਟੋ ਕਰਵਾ ਕੇ ਉਸ ਤੋਂ ਬਾਅਦ ਐਂਬੂਲੈਂਸ ਦੇ ਵਿੱਚ ਰੱਖ ਲਏ ਜਾਂਦੇ ਨੇ। ਉਹ ਕਹਿੰਦੇ ਨੇ ਜਦੋਂ ਪ੍ਰਸ਼ਾਸਨ ਨੂੰ ਪਤਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਆਉਣਾ ਹੈ ਤੇ 2 ਦਿਨ ਖਾਣਾ ਵਧੀਆ ਦਿੱਤਾ ਗਿਆ, ਉਸ ਤੋਂ ਬਾਅਦ ਸਾਡਾ ਖਾਣਾ ਵੀ ਬੰਦ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜਾ ਰਸੋਈ ਘਰ ਹੈ ਉਸ ਨੂੰ ਤਾਲੇ ਲੱਗੇ ਹੋਏ ਨੇ ਤੇ ਬੱਚੇ ਕਹਿੰਦੇ ਨੇ ਕਿ ਦੁੱਧ ਦਹੀਂ ਸਾਨੂੰ ਸਾਰਾ ਕੁਝ ਦਿੱਤਾ ਜਾਂਦਾ ਹੈ, ਲੇਕਿਨ ਫੋਟੋ ਕਰਾ ਕੇ ਫਿਰ ਦੁਬਾਰਾ ਜਿਹੜਾ ਹੈ ਐਂਬੂਲੈਂਸ ਦੇ ਵਿੱਚ ਰੱਖ ਲਿਆ ਜਾਂਦਾ ਹੈ।
ਇਹ ਬੱਚਿਆਂ ਵੱਲੋਂ ਇਹ ਵੀਡੀਓ ਪਾਈ ਗਈ ਹੈ। ਇਹ ਲੋਕ ਚੀਕਾਂ ਮਾਰ ਰਹੇ ਨੇ, ਭਈ ਤੁਸੀਂ ਰੀਲਾਂ ਬਣਾਉਣ ਦੇ, ਫੋਟੋ ਕਰਾਉਣ ਦੇ ਚੱਕਰਾਂ ਵਿੱਚ ਢੋਂਗ ਨਾ ਕਰੋ। ਬੱਚਿਆਂ ਨੂੰ ਬਿਸਕੁਟ ਦੀ ਵੀ ਲੋੜ ਹੈ, ਬੱਚਿਆਂ ਨੂੰ ਸੈਂਡਵਿਚ ਦੀ ਵੀ ਲੋੜ ਹੈ ਤੇ ਬੱਚਿਆਂ ਨੂੰ ਰੋਟੀ ਦੀ ਵੀ ਲੋੜ ਹੈ। ਇਹ ਨਾ ਹੋਵੇ ਕਿ ਤੁਸੀਂ ਫੋਟੋ ਕਰਾ ਕੇ ਉਸ ਤੋਂ ਬਾਅਦ ਰੀਲ ਬਣਾ ਕੇ ਤੇ ਤੁਸੀਂ ਐਂਬੂਲੈਂਸ ਵਿੱਚ ਸਮਾਨ ਰੱਖ ਦਿਓ। ਬੱਚਿਆਂ ਵੱਲੋਂ ਕਿਹਾ ਗਿਆ ਕਿ ਸਾਨੂੰ ਸਿਰਫ ਫੋਟੋ ਕਰਾਉਣ ਲਈ ਰਾਸ਼ਨ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਉਹ ਰਾਸ਼ਨ ਸਾਡੇ ਕੋਲੋਂ ਵਾਪਸ ਲਿਆ ਜਾਂਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਇਸ ਗੱਲ ਉੱਤੇ ਥੋੜਾ ਜਿਹਾ ਧਿਆਨ ਦੇਣਾ ਚਾਹੀਦਾ ਹੈ। ਧੰਨਵਾਦ।